ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਨੌਜਵਾਨਾਂ ਵੱਲੋਂ ਮੇਰੀ ਤਰਕ 'ਤੇ ਆਧਾਰਿਤ ਕੀਤੀ ਹੋਈ ਗੱਲਬਾਤ, ਜੋ ਕਿ ਮੈਂ YouTube 'ਤੇ, Facebook 'ਤੇ ਪਾਉਂਦਾ ਰਹਿੰਦਾ ਹਾਂ, ਅਤੇ ਉਹਦੇ ਵਿੱਚ ਜੋ ਗੁਰਬਾਣੀ ਹੈ ਉਹਨੂੰ ਵੀ ਮੈਂ ਤਰਕ ਦੇ ਆਧਾਰ 'ਤੇ ਪੇਸ਼ ਕਰਦਾ, ਜੋ ਸਾਖੀਆਂ ਨੇ ਉਹਨੂੰ ਵੀ ਤਰਕ ਦੇ ਆਧਾਰ 'ਤੇ ਪੇਸ਼ ਕਰਦਾ। ਭਾਵ ਜਿਹੜੀ ਵਿਗਿਆਨਕ ਤਰੀਕੇ ਨਾਲ ਗੱਲ ਖਰੀ ਨਹੀਂ ਉਤਰਦੀ, ਮੈਂ ਉਹਨੂੰ ਰੱਦ ਕਰ ਦਿੰਦਾ। ਅਤੇ ਇਹ ਵੀ ਨਾਲ ਕਹਿਣਾ ਕਿ ਹੋ ਸਕਦਾ ਇਹ ਮੇਰੀ ਸਮਝ 'ਚ ਅਜੇ ਨਾ ਆਈ ਹੋਵੇ, ਪਰ ਜੇ ਤੁਹਾਡੇ ਕੋਲੇ ਇੰਨੀ ਸਮਝ ਹੈ ਤਾਂ ਤੁਸੀਂ ਆਪਣੀ ਇਹਦੀ ਵਿਆਖਿਆ ਕਰਕੇ ਸੰਗਤਾਂ ਤੱਕ ਇਹਨੂੰ ਪਹੁੰਚਾਓ, ਜਿਹੜਾ ਕੋਈ ਤੁਹਾਡੇ ਮਨ ਦੇ ਵਿੱਚ ਕਰਾਮਾਤਾਂ ਬਾਰੇ ਬੈਠਿਆ ਹੋਇਆ। ਤੁਸੀਂ ਸਮਝਦੇ ਹੋ ਕਿ ਅਲੌਕਿਕ ਸ਼ਕਤੀਆਂ ਦੇ ਨਾਲ ਆਹ ਕੰਮ ਇਉਂ ਹੋ ਗਿਆ, ਆਹ ਕੰਮ ਇਉਂ ਹੋ ਗਿਆ। ਅਤੇ ਮੈਨੂੰ ਇੱਕ ਵੀਡੀਓ ਵੀ ਭੇਜੀ ਗਈ, ਇੱਕ ਸਿੱਖ ਨੌਜਵਾਨ ਦਾ ਬੋਲ ਕੇ ਵੀਡੀਓ ਬਣਾ ਕੇ ਕੁਝ 8-9 ਥਾਵਾਂ 'ਤੇ ਉਹਨੇ ਕਰਾਮਾਤੀ ਢੰਗਾਂ ਵਾਲੀਆਂ ਕੁਝ ਗੱਲਾਂ ਜਿਹੜਾ ਸੰਸਾਰ ਦੇ ਸਾਹਮਣੇ YouTube 'ਤੇ ਪਾ ਕੇ ਰੱਖੀਆਂ ਨੇ। ਇਹ ਉਹਦੀ ਸੋਚ ਹੋ ਸਕਦੀ ਹੈ। ਗੱਲ ਇਹ ਹੈ, ਉਹਨੇ ਕਿਹਾ ਕਿ ਇੱਕ ਥਾਂ 'ਤੇ ਤਾਮਿਲਨਾਡੂ ਦੇ ਵਿੱਚ ਜੁੜਵੇਂ ਬੱਚੇ ਪੈਦਾ ਹੁੰਦੇ ਨੇ, ਜੁੜਵੇਂ ਬੱਚੇ ਤਕਰੀਬਨ ਦੁਨੀਆ ਦੇ ਵਿੱਚ ਇੰਨੇ ਬੱਚੇ ਜੁੜਵੇਂ ਕਿਤੇ ਨਹੀਂ ਪੈਦਾ ਹੁੰਦੇ ਜਿੰਨੇ ਉਹਨਾਂ ਕੁਝ ਇਲਾਕੇ 'ਚ ਪਿੰਡਾਂ 'ਚ ਪੈਦਾ ਹੁੰਦੇ ਨੇ। ਫਿਰ ਉਹ ਕਿਉਂ ਹੁੰਦਾ ਜੇ ਕਰਾਮਾਤ ਨਹੀਂ ਹੈ? ਇਸੇ ਤਰ੍ਹਾਂ ਹੋਰ ਕਿੰਨੇ ਸਾਰੇ ਉੱਥੇ ਕਿਤੇ ਮੰਦਰ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ, ਇੱਕ ਫਲਾਣੇ ਪਿੰਡ ਨੂੰ ਸਰਾਪ ਲੱਗ ਗਿਆ, ਉੱਥੇ ਕੋਈ ਬਸ ਨਹੀਂ ਸਕਦਾ। ਇਹੋ ਜਿਹੀਆਂ ਹਾਸੋਹੀਣੀਆਂ ਅਜੀਬੋ ਗਰੀਬ ਗੱਲਾਂ ਉਹਨੇ ਕੀਤੀਆਂ ਹੋਈਆਂ ਨੇ ਅਤੇ ਮੈਂ ਉਹਨਾਂ ਦਾ ਕੋਈ ਜਵਾਬ ਦੇਣ ਲੱਗਿਆ ਕਿ ਉਹਨੂੰ ਜੇ ਲੋਕ ਮੰਨਦੇ ਨੇ, ਭਲਾ ਕਾਰਨ ਕੀ ਹੈ? ਲਓ ਇੱਕ ਇੱਕ ਕਰਕੇ ਧਿਆਨ ਨਾਲ ਸੁਣਦੇ ਜਾਓ। ਅੱਜ ਤੱਕ ਸਾਡੇ ਬਹੁਤ ਸਾਰੇ ਮੰਦਰਾਂ ਦੇ ਵਿੱਚ, ਜਿਹਨੂੰ ਧਰਮ ਦਾ ਇੱਕ ਅੰਗ ਕਹਿੰਦੇ ਨੇ, ਸ਼ਰਾਬ ਚੜ੍ਹਦੀ ਹੈ ਅਤੇ ਉੱਥੇ ਬੈਠ ਕੇ ਪੁਜਾਰੀ ਅਤੇ ਹੋਰ ਲੋਕੀ ਜਿਹੜੇ ਸ਼ਰਧਾਲੂ ਹੁੰਦੇ ਨੇ, ਉਹ ਦੇਵੀ ਮਾਈ ਦੇ ਨਾਂ 'ਤੇ ਸ਼ਰਾਬ ਪੀਂਦੇ ਨੇ ਅਤੇ ਲੋਕਾਂ ਨੂੰ ਪਿਆਉਂਦੇ ਨੇ। ਕੀ ਇਹ ਧਰਮ ਹੈ? ਇਹਦਾ ਮਤਲਬ ਹੈ ਕਿ ਇਹ ਸਾਡੇ ਦੇਸ਼ ਦੀ ਅਗਿਆਨਤਾ ਦਾ ਨਮੂਨਾ ਹੈ ਕਿ ਇੱਥੇ ਅਕਲ ਦਾ ਖਾਨਾ ਬੰਦ ਹੈ, ਜੋ ਕੋਈ ਮਰਜ਼ੀ ਕਰੇ ਉਹਨੂੰ ਧਰਮ ਦੇ ਨਾਲ ਜੋੜ ਦੇਵੇ। ਅੱਜ ਤੱਕ ਮੰਦਰਾਂ ਦੇ ਵਿੱਚ ਬੱਕਰੇ, ਭੇਡੂ, ਮੱਝਾਂ, ਮੁਰਗੇ ਅਤੇ ਇਹ ਚੜ੍ਹਦੇ ਨੇ ਅਤੇ ਲੋਕੀ ਇਹ ਮਾਸ ਖਾਂਦੇ ਨੇ। ਭਾਰਤੀ ਸੁਪਰੀਮ ਕੋਰਟ ਨੂੰ ਇੱਕ ਵਾਰੀ ਇਹ ਹੁਕਮ ਦੇਣਾ ਪਿਆ ਸੀ, ਬੰਗਾਲ ਦੇ ਵਿੱਚ ਕਾਲੀ ਮਾਤਾ ਦੇ ਮੰਦਰ ਦੇ ਵਿੱਚ ਇੰਨੇ ਜ਼ਿਆਦਾ ਪਸ਼ੂ ਕੱਟ ਵੱਢ ਕੇ ਚੜ੍ਹਾਏ ਜਾਂਦੇ ਸੀ ਅਤੇ ਉਹਨਾਂ ਦਾ ਮਲ ਮੂਤਰ, ਉਹਨਾਂ ਦਾ ਜਿਹੜਾ ਅੰਦਰ ਦਾ ਵਾਧੂ ਸਮਾਨ ਹੈ, ਉਹ ਉੱਥੇ ਸੁੱਟਿਆ ਜਾਂਦਾ ਸੀ ਅਤੇ ਉਹਦੇ ਨਾਲ ਕੀੜੇ ਮੱਖੀਆਂ ਬਦਬੂ ਫੈਲਦੀ ਸੀ ਅਤੇ ਸੁਪਰੀਮ ਕੋਰਟ ਨੂੰ ਕਹਿਣਾ ਪਿਆ, ਬੰਦ ਤਾਂ ਨਹੀਂ ਕਰਵਾਇਆ ਉਹ ਸਾਰਾ ਜਿਹੜਾ ਕੰਮ ਹੋ ਰਿਹਾ ਸੀ, ਇਹ ਕਿਹਾ ਕਿ ਭਾਈ ਇਹਦੀ ਸਫਾਈ ਕਰਨ ਦਾ ਖਿਆਲ ਰੱਖਿਆ ਕਰੋ, ਅਤੇ ਅੱਜ ਤੱਕ ਇਹ ਹੋ ਰਿਹਾ ਸਾਰਾ ਕੁਝ। ਫਿਰ ਅੱਜ ਤੱਕ ਮੰਦਰਾਂ ਵਿੱਚ ਲੋਕ ਜਿਹੜੇ ਕਿ ਬਹੁਤ ਵੱਡੀ ਕੋਈ ਅਗਲੇ ਜਨਮ 'ਚ ਪ੍ਰਾਪਤੀ ਚਾਹੁੰਦੇ ਨੇ, ਉਹ ਲੋਕ ਆਪਣੀਆਂ ਲੜਕੀਆਂ ਤੱਕ ਮੰਦਰਾਂ 'ਚ ਅਰਪਣ ਕਰਦੇ ਨੇ। ਯਾਨੀ ਕਿ ਜਾਂਦੀਆਂ ਤਾਂ ਪੁਜਾਰੀਆਂ ਦੇ ਕੋਲ ਨੇ, ਪਰ ਉਹਨੂੰ ਕਿਹਾ ਜਾਂਦਾ ਇਹ ਭਗਵਾਨ ਜੀ ਨਿਮਿਤ ਤੁਸੀਂ ਭੇਜ ਦਿੱਤੀਆਂ ਤੇ ਫਿਰ ਹੁਣ ਤੁਹਾਨੂੰ ਅਗਲੇ ਜਨਮ ਦੇ ਵਿੱਚ ਬਹੁਤ ਕੁਝ ਇਹਦੇ ਵੱਟੇ ਮਿਲੇਗਾ, ਕਿਉਂਕਿ ਤੁਹਾਡੇ ਕੋਲੇ ਦਾਨ ਕਰਨ ਨੂੰ ਪੈਸਾ ਟਕਾ ਤਾਂ ਹੈ ਨਹੀਂ ਸੀ, ਤੇ ਤੁਸੀਂ ਆਪਣੀ ਸੋਹਣੀ ਲੜਕੀ ਜਿਹੜੀ ਕਿ ਛੋਟੀ ਉਮਰ ਦੀ ਹੈ, ਇਹ ਦਾਨ ਕਰ ਦਿੱਤੀ, ਇਹਦਾ ਬਹੁਤ ਪੁੰਨ ਫਲ ਤੁਹਾਨੂੰ ਅਗਲੇ ਜਨਮ 'ਚ ਮਿਲੇਗਾ। ਇੱਥੇ ਇਹ ਵੀ ਧਿਆਨ ਰਵੇ, ਚੀਨ ਆਦਿਕ ਦੇਸ਼ਾਂ ਵਿੱਚੋਂ ਮੂਰਤੀਆਂ ਖਰੀਦ ਕੇ ਉਹਨਾਂ ਦੀ ਪੂਜਾ ਕਰਕੇ, ਕਿਉਂਕਿ ਚੀਨ ਦੇ ਵਿੱਚ ਸਸਤੀਆਂ ਮਿਲ ਜਾਂਦੀਆਂ ਨੇ, ਉਹਨਾਂ ਦੀ ਪੂਜਾ ਕਰਕੇ ਦਰਿਆਵਾਂ ਦੇ ਵਿੱਚ ਜਾਂ ਸਮੁੰਦਰਾਂ ਦੇ ਵਿੱਚ ਉਹ ਮੂਰਤੀਆਂ ਰੋੜ੍ਹ ਦਿੱਤੀਆਂ ਜਾਂਦੀਆਂ ਨੇ। ਕਦੀ ਸੋਚ ਕੇ ਵੇਖਿਆ, ਉਸੇ ਮੂਰਤੀ ਨੂੰ ਪਹਿਲਾਂ ਖਰੀਦਿਆ ਗਿਆ, ਉਹ ਮੂਰਤੀ ਫੈਕਟਰੀਆਂ ਦੇ ਵਿੱਚ ਤਿਆਰ ਕੀਤੀ ਗਈ ਹੈ, ਕਿਤੇ ਉਹਦਾ ਮੇਕਅਪ ਕੀਤਾ ਗਿਆ, ਕਿਤੇ ਉਹਦੇ ਕੱਪੜੇ ਬਣਾਏ ਗਏ ਨੇ, ਕਿੰਨਾ ਕੁਛ ਉਹਨੂੰ ਹਾਰ ਸ਼ਿੰਗਾਰ ਕਰਕੇ ਫਿਰ 15-20 ਦਿਨ ਉਹਦੀ ਪੂਜਾ ਕਰਕੇ ਤੇ ਅੰਤ ਨੂੰ ਲੋਕੀ ਇਕੱਠੇ ਹੋ ਕੇ ਉਹਨੂੰ ਪਾਣੀ 'ਚ ਰੋੜ੍ਹ ਦਿੰਦੇ ਨੇ। ਤੇ ਕਿੰਨੀ ਵਾਰੀ ਤਾਂ ਜਿਹੜੇ ਰੋੜ੍ਹਨ ਗਏ ਨੌਜਵਾਨ ਨੇ, ਉਹ ਵੀ ਡੁੱਬ ਕੇ ਮਰ ਜਾਂਦੇ ਨੇ। ਤੇ ਅੱਜ ਤੱਕ ਇਹ ਕੰਮ ਹੋ ਰਿਹਾ ਸਾਰਾ ਕੁਛ, ਕਿਉਂਕਿ ਮੇਰਾ ਭਾਰਤ ਬਹੁਤ ਮਹਾਨ ਹੈ। ਇਸੇ ਤਰ੍ਹਾਂ ਦੇਵੀਆਂ ਦੇਵਤਿਆਂ ਦੇ ਕਿਤੇ 4 ਬਾਹਾਂ, ਕਿਤੇ 8 ਬਾਹਾਂ, ਕਿਤੇ 12 ਬਾਹਾਂ ਵੀ ਹੈਗੀਆਂ ਨੇ। ਤੇ ਦੇਵੀਆਂ ਦੇਵਤੇ ਅਜੀਬੋ ਕਿਸਮ ਦੀ ਸਵਾਰੀ ਵੀ ਕਰਦੇ ਨੇ, ਕੋਈ ਬਿੱਛੂ ਦੀ, ਕੋਈ ਖੰਜ ਖੰਜੂਰੇ ਦੀ, ਕੋਈ ਚੂਹੇ ਦੀ, ਤੇ ਕੋਈ ਬਲਦ ਦੀ, ਕੋਈ ਕਿਸੇ ਚੀਜ਼ ਦੀ, ਇਸ ਤਰ੍ਹਾਂ ਗਰੁੜ ਦੀ, ਕਿੰਨਿਆਂ ਤਰ੍ਹਾਂ ਦੇ, ਘੋੜੇ ਦੀ ਜਾਂ ਹਾਥੀ ਦੀ, ਊਠ ਦੀ, ਜਿਹੜੀ ਕਿ ਵਾਜਬ ਸਵਾਰੀ ਬਣਦੀ ਸੀ ਉਹਦੀ ਸਵਾਰੀ ਨਹੀਂ ਕਰਦੇ, ਬਲਕਿ ਅਲੱਗ-ਅਲੱਗ ਜੀਵ ਜੰਤੂਆਂ ਤੇ ਦੇਵਤਿਆਂ ਨੂੰ ਬਿਠਾ ਦਿੱਤਾ ਗਿਆ। ਇਹ ਮੇਰਾ ਭਾਰਤ ਮਹਾਨ ਹੈ। ਫਿਰ ਇੱਕ ਲੜਕੇ ਗਣੇਸ਼ ਦਾ ਸਿਰ ਕੱਟਿਆ ਤੇ ਉੱਥੇ ਸਿਰ ਕੱਟ ਕੇ ਉਹਦੇ ਪਿਤਾ ਨੂੰ ਹੀ ਪਤਾ ਨਹੀਂ ਲੱਗਿਆ ਕਿ ਮੇਰਾ ਹੀ ਪੁੱਤਰ ਹੈ, ਉਹਦਾ ਸਿਰ ਕੱਟ ਦਿੱਤਾ। ਤੇ ਜਦੋਂ ਉਹਦੀ ਮਾਂ ਨੇ ਹਾਲ ਦੁਹਾਈ ਕੀਤੀ ਕਿ ਇਹ ਤੂੰ ਗਲਤ ਕੀਤਾ, ਤਾਂ ਫਿਰ ਸ਼ਿਵ ਜੀ ਨੇ ਉਹਦੇ ਹਾਥੀ ਦਾ ਸਿਰ ਫਿੱਟ ਕਰ ਦਿੱਤਾ ਤੇ ਗਣੇਸ਼ ਜੀ ਦੀ ਅੱਜ ਤੱਕ ਉਸੇ ਰੂਪ ਦੇ ਵਿੱਚ ਪੂਜਾ ਹੋ ਰਹੀ ਹੈ। ਇਹ ਮੇਰਾ ਭਾਰਤ ਮਹਾਨ ਹੈ। ਹਨੂਮਾਨ ਨੇ, ਆਪਾਂ ਰਮਾਇਣ ਦੇ ਵਿੱਚ ਪੜ੍ਹਦੇ ਸੁਣਦੇ ਆ ਕਿ ਉਹਨੇ ਸੂਰਜ ਮੂੰਹ 'ਚ ਪਾ ਲਿਆ, ਕਿਉਂਕਿ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਉਹਨੇ ਵਾਪਸ ਮੁੜ ਕੇ ਆਉਣਾ ਸੀ ਤੇ ਲక్ష్ਮਣ ਨੂੰ ਦਵਾਈ ਦੇਣੀ ਸੀ ਤੇ ਲక్ష్ਮਣ ਨੇ ਤਾਂ ਜਿੰਦਾ ਹੋਣਾ ਸੀ। ਤੇ ਹਨੂਮਾਨ ਨੇ ਸੂਰਜ ਹੀ ਮੂੰਹ 'ਚ ਪਾ ਲਿਆ ਤੇ ਜਿਤਨੀ ਦੇਰ ਤੱਕ ਉੱਥੇ ਪਹੁੰਚ ਨਹੀਂ ਗਿਆ, ਸੂਰਜ ਨੂੰ ਬਾਹਰ ਨਹੀਂ ਕੱਢਿਆ। ਤੇ ਵਿਸ਼ਵਕਰਮਾ ਨੇ ਆਪਣੀ ਲੜਕੀ ਸੰਜਨਾ ਸੂਰਜ ਨਾਲ ਵਿਆਹ ਦਿੱਤੀ ਤੇ ਸੰਜਨਾ ਨੇ ਕਿਹਾ ਕਿ ਇਹ ਤਾਂ ਬਹੁਤ ਗਰਮ ਹੈ, ਅੱਗ ਨਿਕਲਦੀ ਹੈ ਇਹਦੇ ਵਿੱਚੋਂ ਤਾਂ। ਤੇ ਉਹਦੇ ਪਿਤਾ ਵਿਸ਼ਵਕਰਮਾ ਨੇ ਤੇ ਫਿਰ ਸੂਰਜ ਨੂੰ ਖਰਾਦ 'ਤੇ ਚਾੜ੍ਹ ਦਿੱਤਾ ਤੇ ਸੂਰਜ ਦਾ ਜਿਹੜਾ ਸੇਕ ਹੈ ਉਹ ਘਟਾ ਦਿੱਤਾ ਤੇ ਸੰਜਨਾ ਨੂੰ ਪਤੀ ਰੂਪ ਦੇ ਵਿੱਚ ਉਹ ਫਿਰ ਦੇ ਦਿੱਤਾ। ਕੀ ਇਹ ਮੰਨ ਲਈਏ ਆਪਾਂ? ਤਾਂ ਫਿਰ ਇਹ ਸਾਡਾ ਮਹਾਨ ਭਾਰਤ ਇਹਨਾਂ ਗੱਲਾਂ ਨੂੰ ਮੰਨਦਾ ਆ ਰਿਹਾ। ਭੀਮ ਨੇ, ਜੋ ਪਾਂਡਵਾਂ ਦਾ ਇੱਕ ਭਰਾ ਸੀ, ਭੀਮ ਨੇ ਹਾਥੀਆਂ ਨੂੰ ਪੂਛਾਂ ਤੋਂ ਪਕੜ ਕੇ ਹਵਾ ਵਿੱਚ ਉਡਾ ਦਿੱਤਾ ਤੇ ਉਹ ਅੱਜ ਤੱਕ ਕਹਿੰਦੇ ਉੱਡਦੇ ਫਿਰਦੇ ਨੇ ਹਵਾ ਦੇ ਵਿੱਚ ਹੀ। 15 ਸਾਲ ਪਹਿਲਾਂ ਗਣੇਸ਼ ਦੀਆਂ ਮੂਰਤੀਆਂ ਨੇ ਬਹੁਤ ਦੁੱਧ ਪੀਤਾ ਸੀ। ਸਾਰੇ ਭਾਰਤ ਦੇ ਵਿੱਚ ਹਜ਼ਾਰਾਂ ਕੁਇੰਟਲ ਦੁੱਧ ਗਣੇਸ਼ ਦੀਆਂ ਮੂਰਤੀਆਂ ਨੂੰ ਪਿਆਇਆ ਗਿਆ ਤੇ ਪੁਜਾਰੀ ਅਤੇ ਆਮ ਸ਼ਰਧਾਲੂ ਇਹ ਮੰਨੀ ਜਾਂਦੇ ਸੀ ਕਿ ਮੂਰਤੀ ਦੁੱਧ ਪੀਂਦੀ ਹੈ, ਜਦੋਂ ਕਿ ਨਾਲੀਆਂ ਦੇ ਵਿੱਚ ਦੁੱਧ ਰੁੜਦਾ ਜਾਂਦਾ ਸਭ ਨੂੰ ਦਿਸ ਰਿਹਾ ਸੀ, ਪਰ ਲੋਕੀ ਕਿੰਨਾ ਸਮਾਂ ਇਹੋ ਹੀ ਕੰਮ ਕਰਦੇ ਰਹੇ। ਇੱਥੇ ਭਾਰਤ ਦੇ ਵਿੱਚ ਗੋਮੂਤਰ ਪੀਣ ਵਾਲੇ ਵੀ ਬਹੁਤ ਨੇ, ਜਿਹਨੂੰ ਧਰਮ ਦਾ ਹਿੱਸਾ ਮੰਨਦੇ ਨੇ। ਤੇ ਰਾਮਦੇਵ ਸਰਕਾਰੀ ਐਡਾ ਵੱਡਾ ਪ੍ਰਵਾਨਿਤ ਬੰਦਾ, ਜਿਹੜਾ ਕਿ ਸਰਕਾਰ ਵੱਲੋਂ ਪ੍ਰਵਾਨਿਤ ਹੈ, ਉਹਦੀਆਂ ਦਵਾਈਆਂ ਵਗੈਰਾ, ਤੇ ਉਹ ਲੋਕਾਂ ਨੂੰ ਗੋਮੂਤਰ ਵੀ ਪਿਆ ਰਿਹਾ ਹੈ। ਤੇ ਇਹ ਭਾਰਤ ਦੇ ਵਿੱਚ ਹੀ ਹੋ ਸਕਦਾ ਹੈ। ਤੇ ਗੋਬਰ ਖਾਣ ਵਾਲੇ ਵੀ ਇੱਥੇ ਬਹੁਤ ਨੇ। ਇਸੇ ਤਰ੍ਹਾਂ ਇੱਥੇ ਬਾਂਦਰਾਂ ਦੀ ਪੂਜਾ ਹੁੰਦੀ ਹੈ, ਇੱਥੇ ਚੂਹਿਆਂ ਦੀ ਪੂਜਾ ਹੁੰਦੀ ਹੈ। ਅਨੇਕ ਪ੍ਰਕਾਰ ਦੀਆਂ ਮੂਰਤੀਆਂ ਜਿਨ੍ਹਾਂ ਨੂੰ ਵੇਖ ਕੇ ਵੀ ਕਈ ਵਾਰੀ ਤਾਂ ਕਚਿਆਂਦ ਆਉਂਦੀ ਹੈ, ਉਹੀ ਜਿਹੀਆਂ ਮੂਰਤੀਆਂ ਦੀ ਵੀ ਪੂਜਾ ਹੁੰਦੀ ਹੈ। ਮਰ ਗਏ ਇਨਸਾਨਾਂ ਲਈ ਉੱਪਰ ਕਿਧਰੇ ਅੰਨ ਅਤੇ ਬਸਤਰ ਵੀ ਭੇਜ ਦਿੱਤੇ ਜਾਂਦੇ ਨੇ ਤੇ ਪੁਜਾਰੀ ਕਹਿੰਦਾ ਕਿ ਮੈਂ ਤੁਹਾਡਾ ਪਿਤਰਾਂ ਵਾਸਤੇ ਸਮਾਨ ਉੱਪਰ ਭੇਜ ਦਾਂਗਾ, ਤੁਸੀਂ ਮੈਨੂੰ ਦਾਨ ਕਰਿਓ, ਤੇ ਲੋਕੀ ਦਾਨ ਕਰ ਰਹੇ ਨੇ। ਇੱਥੇ ਸੱਪਾਂ ਦੀ ਪੂਜਾ ਹੁੰਦੀ ਹੈ। ਇਹਨਾਂ ਨੌਜਵਾਨਾਂ ਨੇ ਤਾਂ ਕਿਹਾ ਸੀ ਨਾ ਇੱਕ ਪਿੰਡ ਦੇ ਵਿੱਚ ਇਉਂ ਸੱਪ ਆਉਂਦੇ ਨੇ, ਇੱਥੇ ਤਾਂ ਭਾਈ ਸੱਪ ਦੇਵਤੇ ਦੇ ਗਲ ਵਿੱਚ ਵੀ ਪਿਆ ਹੋਇਆ ਹੈ। ਸ਼ਿਵਜੀ ਭਗਵਾਨ ਜੀ ਆਪਣੇ ਗਲ 'ਚ ਸੱਪ ਪਾ ਕੇ ਰੱਖਦੇ ਨੇ ਤੇ ਕਿੰਨਾ ਕੁਝ ਹੋਰ ਹੈ। ਗੂਗਾ ਮਾੜੀ ਤੇ ਸੱਪਾਂ ਦੀ ਪੂਜਾ ਪੰਜਾਬ ਦੇ ਵਿੱਚ ਵੀ ਹੁੰਦੀ ਆ ਰਹੀ ਹੈ। ਤੁਸੀਂ ਦੇਖ ਹੀ ਰਹੇ ਹੋ ਆਲੇ ਦੁਆਲੇ ਜੋ ਵਾਪਰ ਰਿਹਾ ਹੈ। ਇਸੇ ਤਰ੍ਹਾਂ 35 ਸਾਲ ਪਹਿਲਾਂ ਰਾਜਸਥਾਨ ਦੇ ਪਾਲੀ ਪਿੰਡ ਦੇ ਵਿੱਚ ਉੱਥੇ ਨੇੜੇ ਇੱਕ ਬੁਲਟ ਮੋਟਰਸਾਈਕਲ ਨੌਜਵਾਨ ਦਾ ਐਕਸੀਡੈਂਟ ਹੋ ਗਿਆ, ਨੌਜਵਾਨ ਮਰ ਗਿਆ ਤੇ ਉਹਨੂੰ ਭੇਜ ਦਿੱਤਾ ਹਸਪਤਾਲ ਪੋਸਟਮਾਰਟਮ ਵਾਸਤੇ ਜਾਂ ਇਲਾਜ ਵਾਸਤੇ। ਤੇ ਇੱਧਰੋਂ ਮੋਟਰਸਾਈਕਲ ਪੁਲਿਸ ਵਾਲੇ ਲੈ ਗਏ ਤੇ ਆਪਣੀ ਕਾਰਵਾਈ ਕਰਨ ਵਾਸਤੇ। ਤੇ ਬਾਅਦ ਦੇ ਵਿੱਚ ਕਿਸੇ ਨੌਜਵਾਨ ਨੇ ਕਹਿ ਦਿੱਤਾ ਆ ਕੇ ਕਿ ਮੈਨੂੰ ਤਾਂ ਉਹ ਮੋਟਰਸਾਈਕਲ ਵਾਲਾ ਉਹ ਜਿਉਂਦਾ ਜਾਗਦਾ ਫਲਾਣੀ ਥਾਂ 'ਤੇ ਮਿਲਿਆ, ਤੁਸੀਂ ਕਹਿੰਦੇ ਹੋ ਮਰ ਗਿਆ ਉਹ। ਤੇ ਇਸ ਤਰ੍ਹਾਂ ਗੱਲ ਉੱਡਦੀ ਉੱਡਦੀ ਕਿਤੇ ਦੀ ਕਿਤੇ ਪਹੁੰਚ ਗਈ। ਲੋਕਾਂ ਨੇ ਮੰਨ ਲਿਆ ਕਿ ਉਹ ਜਿਉਂਦਾ ਹੈ ਤੇ ਉਹ ਉੱਥੇ ਜਿੱਥੇ ਮੋਟਰਸਾਈਕਲ ਪੁਲਿਸ ਸਟੇਸ਼ਨ 'ਚ ਰੱਖਿਆ ਹੋਇਆ ਸੀ, ਲੋਕੀ ਉੱਥੇ ਮੋਟਰਸਾਈਕਲ ਬੁਲਟ ਨੂੰ ਮੱਥਾ ਟੇਕਣ ਲੱਗ ਪਏ ਤੇ ਉੱਥੇ ਲਾਈਨਾਂ ਲੱਗ ਗਈਆਂ ਮੱਥਾ ਟੇਕਣ ਵਾਲਿਆਂ ਦੀਆਂ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਲੱਗ ਪਈਆਂ ਤੇ ਪੁਲਿਸ ਵਾਲਿਆਂ ਨੂੰ ਬਹੁਤ ਸਾਰੀ ਆਮਦਨ ਹੋਣ ਲੱਗ ਪਈ। ਤੇ ਅਖੀਰ 'ਚ ਵੱਡੇ ਅਫਸਰਾਂ ਨੇ ਆ ਕੇ ਪੁਲਿਸ ਵਾਲਿਆਂ ਨੂੰ ਫਟਕਾਰਾਂ ਪਾਈਆਂ ਕਿ ਭਲਿਓ ਮਾਣਸੋ, ਤੁਹਾਡਾ ਇਹ ਪੁਲਿਸ ਸਟੇਸ਼ਨ ਹੈ, ਇੱਥੇ ਮੰਦਰ ਨਾ ਬਣਾ ਕੇ ਇਹਨੂੰ ਬਹਿ ਜਿਓ ਤੇ ਇਹਨੂੰ ਪਾਸੇ ਕਰੋ ਇੱਥੋਂ ਬੁਲਟ ਮੋਟਰਸਾਈਕਲ ਨੂੰ। ਉਹਨਾਂ ਨੇ ਛੋਟਾ ਜਿਹਾ ਆਪਣੇ ਪੁਲਿਸ ਸਟੇਸ਼ਨ ਦੇ ਨਾਲ ਲੱਗਵਾਂ ਇੱਕ ਕਮਰਾ ਬਣਾ ਦਿੱਤਾ, ਉੱਥੇ ਲੋਕਾਂ ਨੂੰ ਮੱਥੇ ਟੇਕਣ ਦੀ ਇਜਾਜ਼ਤ ਦੇ ਦਿੱਤੀ। ਲੋਕੀ ਆਉਂਦੇ ਨੇ, ਪੈਸੇ ਸੁੱਟ ਕੇ ਚਲੇ ਜਾਂਦੇ ਨੇ, ਬੁਲਟ ਮੋਟਰਸਾਈਕਲ ਨੂੰ ਮੱਥਾ ਟੇਕ ਜਾਂਦੇ ਨੇ। ਤੇ ਉੱਥੇ ਫਿਰ ਭੀੜਾਂ ਜੁੜ ਗਈਆਂ, ਲੋਕੀ ਆਉਣ ਜਾਣ ਵਾਲੇ ਜਿਹੜੇ ਟਰੱਕ, ਬੱਸਾਂ, ਕਾਰਾਂ, ਉਹ ਰੁਕ ਕੇ ਮੱਥਾ ਟੇਕ ਕੇ ਜਾਂਦੇ ਨੇ। ਤੇ ਉੱਥੇ ਬੇਅੰਤ ਦੁਕਾਨਾਂ ਖੁੱਲ੍ਹ ਗਈਆਂ ਤੇ ਗੁੰਡਿਆਂ ਦੀਆਂ ਧਾੜਾਂ ਪੈਦਾ ਹੋ ਗਈਆਂ। ਜਿਹੜਾ ਗੱਡੀ ਨਹੀਂ ਰੋਕਦਾ, ਮੱਥਾ ਨਹੀਂ ਟੇਕਦਾ, ਤੇ ਉਹਨੂੰ ਕਹਿ ਦਿੰਦੇ ਨੇ ਤੇਰੇ ਵਾਲੀ ਖੈਰ ਨਹੀਂ ਹੈ ਤੇ ਤੇਰਾ ਐਕਸੀਡੈਂਟ ਜ਼ਰੂਰ ਹੋ ਜਾਣਾ, ਭਾਵੇਂ ਕਿਸੇ ਸਾਜ਼ਿਸ਼ ਤਹਿਤ ਉਹਦਾ ਐਕਸੀਡੈਂਟ ਕੀਤਾ ਜਾਵੇ ਤੇ ਪਰ ਉਹਨੂੰ ਮੱਥਾ ਟੇਕਣ ਤੋਂ ਬਿਨਾਂ ਜਾਣ ਨਹੀਂ ਦਿੱਤਾ ਜਾਂਦਾ। ਇਸ ਤਰ੍ਹਾਂ ਕਈ ਤਾਂ ਮੱਥਾ ਨਹੀਂ ਟੇਕਦੇ, ਉਹਨਾਂ ਗੁੰਡਿਆਂ ਨੂੰ ਹੀ 150 ਰੁਪਈਆ ਫੜਾ ਕੇ ਆਪਣੀ ਜਾਨ ਛੁਡਾ ਕੇ ਚਲੇ ਜਾਂਦੇ ਨੇ। ਇਸ ਤਰ੍ਹਾਂ ਇਹ ਸਾਰਾ ਬਿਜ਼ਨਸ ਚੱਲ ਰਿਹਾ। ਇਸੇ ਤਰ੍ਹਾਂ ਹੜ੍ਹਾਂ ਕਾਰਨ ਮੰਦਰ ਵੀ ਰੁੜ ਜਾਂਦੇ ਨੇ, ਪਰ ਉਹ ਮੰਦਰ ਜਦੋਂ ਰੁੜਦੇ ਨੇ ਨਾ ਤੇ ਪੁਜਾਰੀ ਵੀ ਮਰ ਜਾਂਦੇ ਨੇ, ਤਾਂ ਕਿਸੇ ਦੇਵੀ ਦੇਵਤੇ ਨੇ ਕਰਾਮਾਤ ਵਰਤਾ ਕੇ ਉਹਨਾਂ ਨੂੰ ਮੰਦਰਾਂ ਨੂੰ ਨਹੀਂ ਬਚਾਇਆ। 2012 ਦੇ ਵਿੱਚ ਉੱਤਰਾਖੰਡ ਦੇ ਵਿੱਚ ਕੀ ਕੁਛ ਭਾਣਾ ਵਾਪਰਿਆ ਸੀ, ਕਦੀ ਪੜ੍ਹ ਕੇ ਵਿਚਾਰ ਕੇ ਵੇਖ ਲਿਓ। ਇੱਥੇ ਮੁਸਲਮਾਨ ਹਮਲਾਵਰਾਂ ਨੇ ਮੰਦਰ ਲੁੱਟੇ, ਮੂਰਤੀਆਂ ਤੋੜੀਆਂ। ਸੋਮਨਾਥ ਤੱਕ ਦਾ ਮੰਦਰ ਜਿਹੜਾ ਕਿ ਸਭ ਤੋਂ ਵੱਡਾ ਗੁਜਰਾਤ ਦੇ ਵਿੱਚ ਹੈ, ਉਹਨੂੰ ਵੀ ਉਹਨਾਂ ਨੇ ਤੋੜ ਦਿੱਤਾ। ਉੱਥੋਂ ਬੇਅੰਤ ਸੋਨਾ ਉਹਨਾਂ ਦੇ ਹੱਥ ਲੱਗਿਆ ਤੇ ਨੌਜਵਾਨ ਲੜਕੀਆਂ ਵੀ ਅਤੇ ਸੋਨਾ ਚਾਂਦੀ ਵੀ ਉਹ ਲੈ ਕੇ ਵਾਪਸ ਚਲੇ ਗਏ। ਕਿਸੇ ਮੂਰਤੀ ਨੇ, ਕਿਸੇ ਪੁਜਾਰੀ ਨੇ ਉਹਨਾਂ ਦਾ ਕੁਝ ਵੀ ਨਹੀਂ ਵਿਗਾੜਿਆ। ਇਸੇ ਤਰ੍ਹਾਂ ਸਾਡੇ ਪੁਜਾਰੀ ਤੇ ਰਾਜਨੇਤਾ ਦੇਸ਼ ਨੂੰ ਲੁੱਟ ਰਹੇ ਨੇ, ਕੋਈ ਪੁਜਾਰੀ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ, ਬਲਕਿ ਉਹਨਾਂ ਦੇ ਨਾਲ ਰਲ ਕੇ ਲੋਕਾਂ ਨੂੰ ਲੁੱਟਦੇ ਨੇ। ਤੇ ਤੁਸੀਂ ਹੈਰਾਨ ਹੋਵੋਗੇ, ਕੈਨੇਡਾ ਵਿੱਚ ਇੱਕ ਮੈਂ ਆਪ ਜਾ ਕੇ ਇਹ ਵੇਖ ਕੇ ਆਇਆ, ਜਦੋਂ ਉੱਥੇ ਗਿਆ ਸੀ, ਮੇਰੇ ਸੰਗੀਆਂ ਸਾਥੀਆਂ ਨੇ ਮੈਨੂੰ ਉਹ ਵਿਖਾਉਣ ਵਾਸਤੇ ਲੈ ਕੇ ਗਏ ਕਿ ਇੱਕ ਪਹਾੜੀ ਦੇ ਨੇੜੇ ਲਿਜਾ ਕੇ ਗੱਡੀ ਖੜ੍ਹੀ ਕਰ ਦਿੱਤੀ। ਸਿਰਫ ਗੱਡੀ ਨੂੰ ਕੰਟਰੋਲ ਕਰਨ ਵਾਸਤੇ ਬੰਦਾ ਇੱਕ ਵਿੱਚ ਬੈਠ ਗਿਆ। ਉਹ ਸਾਨੂੰ ਕਹਿਣ ਲੱਗੇ, ਤੁਸੀਂ ਪਿੱਛੇ ਪਿੱਛੇ ਤੁਰ ਕੇ ਆ ਜਾਣਾ ਤੇ ਮੈਂ ਇੰਜਣ ਬੰਦ ਕਰ ਦੇਵਾਂਗਾ ਤੇ ਇਹ ਗੱਡੀ ਆਪਣੇ ਆਪ ਪਹਾੜੀ ਦੇ ਉੱਪਰ ਚਲੀ ਜਾਵੇਗੀ। ਛੋਟੀ ਸੜਕ ਬਣਾਈ ਹੋਈ ਸੀ ਉਹਨਾਂ ਨੇ ਅਲੱਗ, ਤੇ ਸਾਡੇ ਦੇਖਦੇ ਦੇਖਦੇ ਗੱਡੀ ਉੱਪਰ ਚਲੀ ਗਈ ਤੇ ਮੈਨੂੰ ਕਹਿਣ ਲੱਗੇ ਕਿ ਗਿਆਨੀ ਜੀ, ਇੱਥੇ ਮੰਦਰ ਜਾਂ ਗੁਰਦੁਆਰਾ ਤਾਂ ਜੇ ਭਾਰਤ ਹੁੰਦਾ ਤੇ ਝਟਪਟ ਬਣ ਹੀ ਜਾਣਾ ਸੀ, ਕਰਾਮਾਤ ਸਮਝ ਕੇ ਪੂਜਾ ਹੋਣ ਲੱਗ ਪੈਣੀ ਸੀ, ਤੇ ਇਹ ਭਲਾ ਕਿਉਂ ਹੋ ਗਿਆ? ਮੈਂ ਕਿਹਾ ਜੀ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਕਹਿਣ ਲੱਗੇ ਇਸ ਪਹਾੜੀ ਦੇ ਵਿੱਚ ਚੁੰਬਕ ਹੈ ਬਹੁਤ ਤਾਕਤਵਰ, ਤੇ ਜੇ ਪਿੱਛੇ ਗੱਡੀ ਖੜ੍ਹਾ ਦਈਏ ਤਾਂ ਛੋਟੀਆਂ ਗੱਡੀਆਂ ਨੂੰ ਇਹ ਚੁੰਬਕ ਖਿੱਚ ਕੇ ਉੱਪਰ ਚੜ੍ਹਾ ਦਿੰਦਾ, ਇੰਨੀ ਇਹਦੇ 'ਚ ਤਾਕਤ ਹੈ, ਹੋਰ ਕੋਈ ਕਰਾਮਾਤ ਨਹੀਂ ਹੈ। ਜੇ ਸਾਡਾ ਦੇਸ਼ ਹੁੰਦਾ ਇਹਦੇ ਨਾਲ ਕਰਾਮਾਤਾਂ ਜੋੜ ਦੇਣੀਆਂ ਸੀ। ਗੁਰੂ ਪਿਆਰਿਓ, ਜਿਸ ਦੇਸ਼ ਵਿੱਚ ਆਪਣੇ ਦੇਵਤੇ ਸ਼ਿਵ ਅਤੇ ਪਾਰਵਤੀ ਦੇ ਗੁਪਤ ਅੰਗਾਂ ਦੀ ਪੂਜਾ ਕੀਤੀ ਜਾਂਦੀ ਹੋਵੇ, ਜਿਹਨੂੰ ਸ਼ਿਵਲਿੰਗ ਅਤੇ ਯੌਨ ਪੀਠ ਕਹਿੰਦੇ ਨੇ, ਤੇ ਉਸ ਦੇਸ਼ ਦਾ ਫਿਰ ਰੱਬ ਹੀ ਰਾਖਾ ਹੈ, ਉਹਨੂੰ ਕੀ ਆਖੀਏ ਤੇ ਕੀ ਨਾ ਆਖੀਏ। ਇਹਨਾਂ ਲੋਕਾਂ ਨੇ, ਜਿਹੜੇ ਨੌਜਵਾਨਾਂ ਨੇ ਮੈਨੂੰ ਕੋਈ ਸਵਾਲ ਕੀਤੇ ਸੀ, ਤੁਸੀਂ ਕਰਾਮਾਤਾਂ ਨੂੰ ਨਹੀਂ ਮੰਨਦੇ ਤੇ ਸਾਡੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦਾ ਕਿਵੇਂ ਜਵਾਬ ਦਿਓਗੇ, ਇੰਨਾ ਕੁਛ ਵਾਪਰਿਆ ਹੋਇਆ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਭਾਈ ਆਪਣਾ ਮਾਨਸਿਕ ਵਿਕਾਸ ਕਰੋ। ਜਿਹੜੇ ਜੌੜੇ ਬੱਚੇ ਪੈਦਾ ਹੁੰਦੇ ਨੇ, ਉਹ ਉਹਨਾਂ ਦੇ ਜਿਹੜੇ ਅੰਦਰ ਸਰੀਰ ਦੇ ਅੰਗ ਨੇ, ਉਹ ਇੱਕ ਵਾਰੀ ਜਿਸ ਪਾਸੇ ਚੱਲ ਪੈਂਦੇ ਨੇ ਤੇ ਉਸ ਤਰ੍ਹਾਂ ਦੀ ਬਣਤਰ ਉਹਨਾਂ ਦੀ ਘਾੜਤ ਘੜੀ ਜਾਂਦੀ ਹੈ ਤੇ ਉਹੀ ਕੁਝ ਲਗਾਤਾਰ ਚੱਲਦਾ ਰਹਿੰਦਾ। ਤੁਸੀਂ ਦੇਖੋ ਚੀਨ ਦੇ ਲੋਕਾਂ ਦਾ ਕਿਹੋ ਜਿਹਾ ਚਿਹਰੇ ਦੀ ਬਣਤਰ ਹੈ, ਸਰੀਰ ਕਿਹੋ ਜਿਹੇ ਨੇ, ਤੇ ਉਹਨਾਂ ਦੀ ਬੋਲੀ ਤਾਂ ਅਲੱਗ ਹੈ ਹੀ ਹੈ, ਉਹਨਾਂ ਦਾ ਸੁਭਾਅ ਵੀ ਅਲੱਗ ਹੈ, ਤੇ ਉਹਨਾਂ ਨੂੰ ਫੀਨੇ ਵੀ ਆਪਾਂ ਕਹਿ ਦਿੰਦੇ ਹਾਂ, ਭਾਵ ਕਿ ਨੱਕ ਉਹਨਾਂ ਦਾ ਦਬਿਆ ਹੋਇਆ, ਉਹਨਾਂ ਦੇ ਹਾਲਾਤ ਅਨੁਸਾਰ ਉਹਨਾਂ ਦਾ ਚਿਹਰਾ ਮੋਹਰਾ ਬਣ ਗਿਆ। ਜਾਪਾਨ ਦੇ ਲੋਕ, ਨੇਪਾਲ ਦੇ ਲੋਕ ਤੇ ਇਸ ਤਰ੍ਹਾਂ ਅਫਰੀਕਾ ਦੇ ਬੰਦੇ ਜਿਹੜੇ ਕਾਲੇ ਨੇ ਵਿਚਾਰੇ, ਹਬਸ਼ੀ ਵਗੈਰਾ, ਤੇ ਉਹਨਾਂ ਦੇ ਆਪਣੇ ਇਲਾਕਿਆਂ ਦੇ ਮੁਤਾਬਕ, ਵਾਤਾਵਰਣ ਦੇ ਮੁਤਾਬਕ ਉਹਨਾਂ ਦੀ ਸਰੀਰਕ ਘਾੜਤ ਅਤੇ ਮਨ ਦੀ ਬਣਤਰ ਉਹਨਾਂ ਦੀ ਘੜੀ ਗਈ। ਤੇ ਜਿਹੜੇ ਦੇਸ਼ਾਂ ਦੇ ਵਿੱਚ ਜਿਹੋ ਜਿਹੇ ਹਾਲਾਤ ਨੇ ਉਹੀ ਜਿਹੀ ਘਾੜਤ ਉਹਦੀ ਘੜੀ ਜਾਂਦੀ ਹੈ। ਤੇ ਜਿਹੜੀ ਇੱਕ ਵਾਰੀ ਘਾੜਤ ਜੀਨਸ ਦੇ ਵਿੱਚ ਚੱਲ ਗਈ, ਘਾੜਤ ਘੜੀ ਗਈ, ਜੀਨਸ ਨੇ ਉਹਨੂੰ ਅਪਣਾ ਲਿਆ, ਤੇ ਉਹਨੂੰ ਬਦਲਣਾ ਫਿਰ ਛੇਤੀ ਕੀਤੇ ਸੌਖਾ ਨਹੀਂ ਹੁੰਦਾ। ਉਹ ਉਸੇ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਚੱਲਦੀ ਰਹਿੰਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੀਏ, ਆਪਾਂ ਸੋਚੀਏ ਕਿ ਅੱਜ ਅਸੀਂ ਆਪਣੇ ਆਪ ਨੂੰ ਕਿਵੇਂ ਵਿਕਸਿਤ ਕਰਨਾ ਹੈ, ਵਿਗਿਆਨਕ ਢੰਗ ਨਾਲ ਕਿਵੇਂ ਸੋਚਣਾ ਹੈ, ਤੇ ਆਪਾਂ ਫਿਰ ਕਿਵੇਂ ਅੱਗੇ ਇੱਜ਼ਤ ਮਾਣ ਨਾਲ ਸਮਾਜ ਦੇ ਵਿੱਚ ਰਹਿਣਾ ਹੈ, ਆਪਣੇ ਲੋਕਾਂ ਨੂੰ ਕੋਈ ਚੰਗੀ ਸੇਧ ਦੇਣੀ ਹੈ, ਆਪਣੇ ਪਰਿਵਾਰ ਨੂੰ ਚੰਗੀ ਸੇਧ ਦੇਣੀ ਹੈ। ਇਹਨਾਂ ਵਹਿਮਾਂ ਭਰਮਾਂ, ਕਰਾਮਾਤਾਂ, ਜਾਦੂਆਂ, ਮੰਤਰਾਂ ਆਦਿਕ ਦੇ ਵਿੱਚ ਜੇ ਪੈ ਗਏ ਤਾਂ ਕੋਈ ਪ੍ਰਾਪਤੀ ਨਹੀਂ ਹੋਣੀ। ਭਾਰਤ ਦੇਸ਼ ਦੁਨੀਆ ਦੇ ਵਿੱਚ ਪਛੜੇ ਹੋਏ ਦੇਸ਼ਾਂ ਦੇ ਵਿੱਚੋਂ ਬਹੁਤ ਥੱਲੇ ਲੱਗਿਆ ਹੋਇਆ। ਇਹਨੇ ਮਾਨਸਿਕ ਵਿਕਾਸ ਇੱਥੋਂ ਦੇ ਲੋਕਾਂ ਦਾ ਸਰਕਾਰਾਂ ਨੇ ਤੇ ਪੁਜਾਰੀਆਂ ਨੇ ਨਹੀਂ ਹੋਣ ਦਿੱਤਾ, ਤੇ ਆਪਾਂ ਇਸੇ ਕਰਕੇ ਸਾਡੀ ਸੋਚ ਵੀ ਇੱਦਾਂ ਦੀ ਹੈ, ਅਸੀਂ ਕਰਾਮਾਤੀ ਕਹਾਣੀਆਂ ਤੇ ਅੱਜ ਤੱਕ ਹੀ ਵਿਸ਼ਵਾਸ ਕਰੀ ਜਾਂਦੇ ਹਾਂ। ਕਰਾਮਾਤਾਂ ਤਾਂ ਕਰਕੇ ਵਿਖਾਈਆਂ ਨੇ ਵਿਗਿਆਨੀਆਂ ਨੇ, ਜਿਨ੍ਹਾਂ ਨੇ ਕਿੱਡੇ ਵੱਡੇ ਸਮੁੰਦਰੀ ਜਹਾਜ਼ ਬਣਾ ਦਿੱਤੇ, ਕਿੰਨੇ ਵੱਡੇ ਹਵਾਈ ਜਹਾਜ਼ ਬਣਾ ਦਿੱਤੇ, ਰਾਕਟ ਬਣਾ ਦਿੱਤੇ, ਬੱਸਾਂ, ਟਰੱਕ, ਕੰਬਾਈਨਾਂ, JCB ਮਸ਼ੀਨਾਂ ਤੇ ਹੋਰ ਕਿੰਨੀਆਂ ਕਿੰਨੀਆਂ ਮਸ਼ੀਨਾਂ, ਤੇ ਆਹ ਜਿਹੜੇ ਮੋਬਾਇਲ ਨੇ, ਕੈਮਰੇ ਨੇ, ਜਿਹੜੇ ਸਾਰੇ ਸਾਡੇ ਤਰ੍ਹਾਂ ਤਰ੍ਹਾਂ ਦੇ ਕੰਮ ਸੰਵਾਰਦੇ ਨੇ, ਦੁਨੀਆ ਭਰ ਦੇ ਵਿੱਚ ਫ੍ਰੀ ਦੇ ਵਿੱਚ ਸਾਡੀ ਵੀਡੀਓ ਕਾਲ ਤੱਕ ਕਰਾ ਕੇ ਗੱਲਬਾਤ ਕਰਾ ਦਿੰਦੇ ਨੇ। ਕਦੀ ਕਿਸੇ ਕਰਾਮਾਤੀ ਸਾਧ ਨੇ ਇਹੋ ਜਿਹਾ ਕੰਮ ਕਰਕੇ ਵਿਖਾਇਆ ਕਿ ਸਾਨੂੰ ਉੱਲੂ ਬਣਾਉਣ ਵਾਸਤੇ ਇਹ ਸਾਧ ਬਾਬੇ ਅਤੇ ਪਖੰਡੀ ਲੋਕ ਬੈਠੇ ਹੋਏ ਨੇ, ਇਹ ਸਾਡਾ ਮਾਨਸਿਕ ਵਿਕਾਸ ਨਹੀਂ ਹੋਣ ਦਿੰਦੇ। ਤੇ ਜੇ ਸਾਡਾ ਮਾਨਸਿਕ ਵਿਕਾਸ ਹੋ ਗਿਆ ਤਾਂ ਇਹਨਾਂ ਦੀਆਂ ਦੁਕਾਨਾਂ ਫਿਰ ਸਾਰੀਆਂ ਬੰਦ ਹੋ ਜਾਣਗੀਆਂ, ਫਿਰ ਆਪਾਂ ਲੁੱਟੇ ਜਾਣ ਤੋਂ ਬਚ ਜਾਵਾਂਗੇ। ਸਾਧਾਂ ਨੂੰ ਮਿਹਨਤ ਕਰਨੀ ਪਵੇਗੀ ਤੇ ਫਿਰ ਦਸਾਂ ਨੌਹਾਂ ਦੀ ਕਿਰਤ ਕਰਕੇ ਰੋਟੀ ਖਾਣੀ ਪਵੇਗੀ। ਭਾਰਤ ਦੇ ਵਿੱਚ ਤਾਂ ਸਿਰ 'ਚ ਸੁਆਹ ਪਾ ਲਓ, ਨਾਗੇ ਬਣ ਜਾਓ ਤੇ ਜਾਂ ਧੂਣੀਆਂ ਤਾਪ ਲਓ, ਨੰਗੇ ਪੈਰੀਂ ਚੱਲ ਪਓ ਤੇ ਘਰ ਛੱਡ ਕੇ ਚਲੇ ਜਾਓ, ਇਸ ਤਰ੍ਹਾਂ ਦਾ ਕੋਈ ਵੀ ਅਡੰਬਰ ਪਖੰਡ ਰਚ ਲਓ ਤੇ ਫਿਰ ਉਹ ਸਾਧੂ, ਉਹ ਮਹਾਤਮਾ, ਉਹ ਭਗਤ, ਉਹ ਧਰਮੀ ਪੁਰਖ ਮੰਨ ਲਿਆ ਜਾਂਦਾ। ਪਰ ਉਹਨੇ ਲੋਕਾਂ ਵਾਸਤੇ ਕੀ ਪਰਉਪਕਾਰ ਕੀਤਾ? ਕੁਛ ਵੀ ਨਹੀਂ ਕੀਤਾ। ਤੇ ਉਹਦੀ ਵੀ ਲੋਕ ਪੂਜਾ ਕਰੀ ਜਾਂਦੇ ਨੇ, ਉਹਨੂੰ ਧਨ ਦੌਲਤ ਦੇਈ ਜਾਂਦੇ ਨੇ। ਤੇ ਜਦੋਂ ਵੱਡੇ ਇਕੱਠ ਹੁੰਦੇ ਨੇ ਅਯੁੱਧਿਆ ਰਾਮ ਮੰਦਿਰ ਆਦਿਕ ਦੇ ਵਿੱਚ ਜਾਂ ਹੋਰਨਾਂ ਵੱਡੇ ਤੀਰਥਾਂ ਦੇ ਉੱਤੇ, ਕਈ ਵਾਰੀ ਭਗਦੜਾਂ ਮੱਚ ਜਾਂਦੀਆਂ ਨੇ ਤੇ ਹਜ਼ਾਰਾਂ ਲੋਕ ਉਹਨਾਂ ਭਾਜੜਾਂ ਦੇ ਵਿੱਚ ਮਰ ਜਾਂਦੇ ਨੇ। ਤੇ ਇਸੇ ਤਰ੍ਹਾਂ ਇੱਥੋਂ ਤੱਕ ਵੀ ਦੇਖਣ ਨੂੰ ਮਿਲਿਆ ਕਿ ਜਿਹੜੇ ਇਹ ਸਾਧ ਤੁਰੇ ਫਿਰਦੇ ਨੇ, ਇਹਨਾਂ ਦੇ ਗੁਪਤ ਅੰਗਾਂ ਦੇ ਉੱਤੇ ਪਾਣੀ ਪਾ ਕੇ ਔਰਤਾਂ ਅੰਮ੍ਰਿਤ ਸਮਝ ਕੇ ਉਸ ਪਾਣੀ ਨੂੰ ਪੀਂਦੀਆਂ ਵੇਖੀਆਂ ਗਈਆਂ ਨੇ। ਪਿਆਰਿਓ, ਇਦੋਂ ਥੱਲੇ ਦੀ ਨੀਵੇਂ ਪੱਧਰ ਦੀ ਗੱਲ ਵੀ ਕੋਈ ਹੋ ਸਕਦੀ ਹੈ? ਜਿਹੜਾ ਦੇਸ਼ ਦੇ ਲੋਕਾਂ ਦੀ ਬਣਤਰ ਮਾਨਸਿਕ ਤੌਰ ਤੇ ਇਸ ਤਰ੍ਹਾਂ ਦੀ ਬਣੀ ਹੋਵੇ, ਉਹਨਾਂ ਤੋਂ ਜਿਹੜੀ ਅਗਾਂਹ ਵਾਧੂ ਆਸ ਕਿਵੇਂ ਕੀਤੀ ਜਾ ਸਕਦੀ ਹੈ? ਤੇ ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਉਹ ਲੋਕਾਂ ਨੂੰ ਗਿਆਨ ਦਿੰਦੇ, ਵਿੱਦਿਆ ਦਿੰਦੇ, ਅੱਗੇ ਵਧਣ ਵਾਸਤੇ ਪ੍ਰੇਰਿਤ ਕਰਦੇ, ਪਰ ਨਹੀਂ ਹੋਇਆ। ਪੁਜਾਰੀ ਤਬਕਾ ਤਾਂ ਇਸ ਪਾਸੇ ਚੱਲਣ ਨੂੰ ਤਿਆਰ ਹੀ ਨਹੀਂ ਹੈ ਤੇ ਉਹਨਾਂ ਨੇ ਤਾਂ ਲੋਕਾਂ ਨੂੰ ਵਿਹਲੇ ਬੈਠ ਕੇ ਲੁੱਟ ਕੇ ਖਾਣਾ ਤੇ ਅਕਲ ਉਹਨਾਂ ਦੀ ਵਧਣ ਨਹੀਂ ਦੇਣੀ। ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਕਰਾਮਾਤਾਂ ਨਾਲ ਕੁਝ ਸੰਵਰ ਸਕਦਾ? ਇਹ ਦੇਸ਼ ਲੁੱਟਿਆ ਗਿਆ, ਕਹਿੰਦੇ ਨੇ ਗੋਰੇ ਵੀ ਇੱਥੇ 200 ਸਾਲ ਰਾਜ ਕਰ ਗਏ, ਇੱਥੇ ਮੁਸਲਮਾਨ ਵੀ 700 ਸਾਲ ਰਾਜ ਕਰ ਗਏ ਤੇ ਹੁਣ ਵੀ ਘਟੀਆ ਲੋਕ ਹੀ ਰਾਜ ਕਰ ਰਹੇ ਨੇ। ਹੁਣ ਕਿਹੜਾ ਸਾਡਾ ਕੋਈ ਭਲਾ ਹੋ ਰਿਹਾ? ਤੇ ਜੇ ਕੋਈ ਕਰਾਮਾਤ ਹੁੰਦੀ, ਕੋਈ ਦੇਵੀ ਦੇਵਤੇ ਆਦਿ ਕਰਾਮਾਤ ਕਰ ਸਕਦੇ ਹੁੰਦੇ ਤਾਂ ਇਹ ਸੁਧਾਰ ਕਰਨ ਦੇ। ਇੰਨੇ ਮੁਸੀਬਤਾਂ ਸਾਡੇ ਤੇ ਪਹਿਲਾਂ ਤੋਂ ਹੀ ਆ ਰਹੀਆਂ ਨੇ ਤੇ ਹੁਣ ਵੀ ਚੱਲ ਰਹੀਆਂ ਨੇ। ਅਜੇ ਮੁਸੀਬਤਾਂ ਆਮ ਲੋਕਾਂ ਦੀਆਂ ਨਹੀਂ ਹਟੀਆਂ। ਸਾਨੂੰ ਇਹਨਾਂ ਸਾਰੇ ਪੱਖਾਂ ਤੇ ਸਿਆਣੇ ਬਣ ਕੇ ਧਿਆਨ ਦੇਣਾ ਚਾਹੀਦਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।